ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਸਿਮਰਨ ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ ਗੱਲ ਪੰਜਾਬ ਦੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ 'ਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਨ ਪਹੁੰਚੇ, ਜਿੱਥੇ ਉਹ ਸ਼ਾਹ ਨੂੰ ਪੰਜਾਬ 'ਚ ਹੜ੍ਹਾਂ ਦੇ ਕਾਰਨ ਹੋਏ ਨੁਕਸਾਨ ਬਾਰੇ ਜਾਣਕਾਰੀ ਦੇਣ ਪਹੁੰਚੇ। ਉਹ ਰਾਜ ਆਫਤ ਰਾਹਤ ਫੰਡ ਯਾਨੀ ਕਿ ਐਸਡੀਆਰਐਫ ਨਿਯਮਾਂ 'ਚ ਢਿੱਲ ਦੇਣ ਦੀ ਮੰਗ ਕਰਨ ਵੀ ਪਹੁੰਚੇ। ਹਾਲਾਂਕਿ ਮੁੱਖ ਮੰਤਰੀ ਪਹਿਲਾਂ ਵਾਰ-ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਦੀ ਬੇਨਤੀ ਕਰ ਰਹੇ ਸੀ, ਪਰ ਪ੍ਰਧਾਨ ਮੰਤਰੀ ਦਫ਼ਤਰ ਨੇ ਉਹਨਾਂ ਨੂੰ ਸਮਾਂ ਦੇਣ ਤੋਂ ਇਨਕਾਰ ਕਰ ਦਿੱਤਾ। ਹੜ੍ਹਾਂ ਦੇ ਲਈ ਬੁਲਾਏ ਗਏ ਵਿਸ਼ੇਸ਼ ਸੈਸ਼ਨ ਵਿੱਚ ਵੀ ਪੀਐਮ ਮੋਦੀ ਨਿੰਦਾ ਦਾ ਮਤਾ ਪਾਸ ਕੀਤਾ ਗਿਆ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨੌਂ ਸਤੰਬਰ ਨੂੰ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਸੀ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਉਸ ਵੇਲੇ ਬਿਮਾਰ ਸੀ ਤੇ ਇਸੇ ਦੇ ਲਈ ਉਹ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਨਹੀਂ ਸੀ ਕਰ ਸਕੇ। ਵਿਰੋਧੀ ਪਾਰਟੀਆਂ ਨੇ ਵੀ ਇਸ ਦਾ ਮੁੱਦਾ ਬਣਾਇਆ। ਹਾਲਾਂਕਿ ਭਾਜਪਾ ਆਗੂ ਇਹ ਸਵਾਲ ਵੀ ਉਠਾ ਰਹੇ ਨੇ ਕਿ ਜੇਕਰ ਮੁੱਖ ਮੰਤਰੀ ਬਿਮਾਰ ਸੀ ਤਾਂ ਦੂਸਰੇ ਨੰਬਰ ਤੇ ਮੰਤਰੀ ਵਿੱਤ ਮੰਤਰੀ ਹਰਪਾਲ ਚੀਮਾ ਨੂੰ ਪੀਐਮ ਨੂੰ ਮਿਲਣ ਜਾਣਾ ਚਾਹੀਦਾ ਸੀ। ਹਾਲਾਂਕਿ ਪੰਜਾਬ ਸਰਕਾਰ ਨੇ ਇਸ ਦੀ ਬਜਾਏ ਮੰਤਰੀ ਹਰਦੀਪ ਮੁੰਡਿਆਂ ਨੂੰ ਭੇਜਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਹੜ੍ਹਾਂ ਦੇ ਕਾਰਨ ਪੰਜਾਬ ਨੂੰ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਇਸੇ ਦੇ ਲਈ ਇਹ ਪੈਕੇਜ ਸੂਬੇ ਨੂੰ ਦਿੱਤਾ ਜਾਣਾ ਚਾਹੀਦਾ ਹੈ। ਹਾਲਾਂਕਿ ਪ੍ਰਧਾਨ ਮੰਤਰੀ ਮੋਦੀ ਨੇ ਪੰਜਾਬ ਦੇ ਆਪਣੇ ਦੌਰੇ ਤੋਂ ਬਾਅਦ ਇੱਕ ਹਜ਼ਾਰ ਛੇ ਸੌ ਕਰੋੜ ਰੁਪਏ ਦੇ ਮੁਆਵਜ਼ੇ ਦਾ ਐਲਾਨ ਕੀਤਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਸੂਬੇ ਦੇ ਕੋਲ ਪਹਿਲਾਂ ਹੀ ਐਸਡੀਆਰਐਫ 'ਚ ਬਾਰਾਂ ਹਜ਼ਾਰ ਕਰੋੜ ਰੁਪਏ ਹੈ ਨੇ। ਐਸਡੀਆਰਐਫ ਨਿਯਮਾਂ ਵਿੱਚ ਢਿੱਲ ਦਿੱਤੀ ਜਾਣੀ ਚਾਹੀਦੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਐਸਡੀਆਰਐਫ ਨਿਯਮਾਂ ਦੇ ਤਹਿਤ ਨਿਰਧਾਰਿਤ ਮੁਆਵਜ਼ਾ ਬਹੁਤ ਘੱਟ ਹੈ। ਪੰਜਾਬ ਸਰਕਾਰ ਕਿਸਾਨਾਂ ਨੂੰ ਪ੍ਰਤੀ ਏਕੜ ਪੰਜਾਹ ਹਜ਼ਾਰ ਰੁਪਏ ਤੱਕ ਦਾ ਮੁਆਵਜ਼ਾ ਦੇਣਾ ਚਾਹੁੰਦੀ ਹੈ। ਮੁੱਖ ਮੰਤਰੀ ਨੇ ਸੋਮਵਾਰ ਨੂੰ ਸੈਸ਼ਨ ਵਿੱਚ ਇਹ ਵੀ ਕਿਹਾ ਹੈ ਕਿ ਛੱਬੀ ਪ੍ਰਤੀਸ਼ਤ ਤੋਂ ਤੇਤੀ ਪ੍ਰਤੀਸ਼ਤ ਫਸਲਾਂ ਦੇ ਨੁਕਸਾਨ ਦੇ ਲਈ ਮੁਆਵਜ਼ਾ ਦੋ ਹਜ਼ਾਰ ਤੋਂ ਵਧਾ ਕੇ ਦਸ ਹਜ਼ਾਰ ਰੁਪਏ ਕੀਤਾ ਜਾ ਰਿਹਾ ਹੈ ਤੇ ਤੇਤੀ ਪ੍ਰਤੀਸ਼ਤ ਤੋਂ ਪਚੱਤਰ ਪ੍ਰਤੀਸ਼ਤ ਫਸਲਾਂ ਦੇ ਨੁਕਸਾਨ ਦੇ ਲਈ ਰਕਮ ਛੇ ਹਜ਼ਾਰ ਅੱਠ ਸੌ ਰੁਪਏ ਤੋਂ ਵਧਾ ਕੇ ਦਸ ਹਜ਼ਾਰ ਰੁਪਏ ਕੀਤੀ ਜਾ ਰਹੀ ਹੈ। ਪਚੱਤਰ ਪ੍ਰਤੀਸ਼ਤ ਤੋਂ ਇੱਕ ਸੌ ਪ੍ਰਤੀਸ਼ਤ ਫਸਲਾਂ ਦੇ ਨੁਕਸਾਨ ਦੇ ਲਈ ਐਸਡੀਆਰਐਫ ਫੰਡ ਛੇ ਹਜ਼ਾਰ ਅੱਠ ਸੌ ਰੁਪਏ ਦੀ ਸਹਾਇਤਾ ਪ੍ਰਦਾਨ ਕਰ ਸਕਦਾ ਹੈ, ਜਿਸ ਨੂੰ ਵਧਾ ਕੇ ਵੀਹ ਹਜ਼ਾਰ ਰੁਪਏ ਕੀਤਾ ਜਾ ਰਿਹਾ ਹੈ। ਤੇ ਇਹ ਤਾਂ ਸੰਭਵ ਹੈ ਜੇਕਰ ਐਸਡੀਆਰਐਫ ਨਿਯਮਾਂ ਦੇ ਵਿੱਚ ਢਿੱਲ ਦਿੱਤੀ ਜਾਏ, ਨਹੀਂ ਤਾਂ ਸਰਕਾਰ ਆਪਣੇ ਵੱਲੋਂ ਇੱਕ ਇੱਕ ਵੀ ਵਾਧੂ ਰਕਮ ਜੋੜ ਸਕਦੀ ਹੈ। ਤੇ ਇਸੇ ਤੇ ਚਰਚਾ ਕਰਨ ਦੇ ਲਈ ਅੱਜ ਸਾਡੇ ਨਾਲ ਸਾਡੇ ਮਾਨਯੋਗ ਪੈਨਲਿਸਟ ਜੁੜਨਗੇ।
ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਹੋਈ ਤੇ ਮੈਂ ਉਹਨਾਂ ਨੂੰ ਪੰਜਾਬ ਦੇ ਹੜ੍ਹਾਂ ਦੀ ਸਿਚੁਏਸ਼ਨ ਸਾਰੀ ਸਮਝਾਈ ਕਿ ਕਿਵੇਂ ਤੇਈ ਸੌ ਤੋਂ ਵੱਧ ਪਿੰਡ ਡੁੱਬ ਗਏ, ਪੰਜ ਲੱਖ ਤੋਂ ਵੱਧ ਬੰਦੇ ਬੇਘਰ ਹੋ ਗਏ, ਵੀਹ ਲੱਖ ਤੋਂ ਵੱਧ ਬੰਦੇ ਪ੍ਰਭਾਵਿਤ ਹੋ ਗਏ, ਬੱਤੀ ਸੌ ਸਕੂਲ ਟੁੱਟ ਗਏ, ਪਚਾਸੀ ਸੌ ਕਿਲੋਮੀਟਰ ਸੜਕਾਂ ਮਲਬਾ ਬਣ ਗਈਆਂ, ਸੱਠ ਦੇ ਕਰੀਬ ਜਾਨਾਂ ਚਲੀਆਂ ਗਈਆਂ।
ਪੱਚੀ ਸੌ ਦੇ ਕਰੀਬ ਪੁਲ ਜਾਂ ਪੁਲੀਆਂ ਛੋਟੀਆਂ ਉਹ ਰੁੜ ਗਈਆਂ। ਈਵਨ ਛੋਟੇ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਵੀ ਰੁੜ ਗਈਆਂ, ਛੋਟੇ ਬੱਚਿਆਂ ਦੀਆਂ ਕਿਤਾਬਾਂ ਵੀ ਰੁੜ ਗਈਆਂ। ਸਾਨੂੰ ਉਹਨਾਂ ਦਾ ਸਮੈਸਟਰ ਅੱਗੇ ਕਰਨਾ ਪੈਣਾ, ਜੋ ਕਿਤਾਬਾਂ ਹੀ ਹੈ ਨਹੀਂ ਪੇਪਰ ਕਿਵੇਂ ਦੇਣਗੇ ਉਹ? ਸੋ ਮੈਂ ਹੋਮ ਮਿਨਿਸਟਰ ਸਾਹਿਬ ਨੂੰ ਦੱਸਿਆ ਤੇ ਉਹਨਾਂ ਨੇ ਬੜੇ ਧਿਆਨ ਨਾਲ ਇਹ ਗੱਲ ਸੁਣੀ। ਉਹਨੇ ਕਿਹਾ ਕਿ ਬਿਲਕੁਲ ਅਸੀਂ ਪੰਜਾਬ ਨੂੰ ਹੋਰ ਮਾਲੀ ਸਹਾਇਤਾ, ਹੋਰ ਜਿੰਨਾ ਵੀ ਹੋ ਸਕਦਾ ਉਹ ਕਰਾਂਗੇ। ਬਾਕੀ ਉਹਨਾਂ ਤੇ ਹੈ ਜੀ, ਉਹ ਤਾਂ ਫੈਡਰਲ ਗਵਰਨਮੈਂਟ ਹੈ, ਸੈਂਟਰ ਗਵਰਨਮੈਂਟ ਹੈ, ਉਹ ਤਾਂ ਜੀ ਮਾਲਕ ਨੇ। ਪਰ ਪੱਖ ਰੱਖਣਾ ਮੇਰਾ ਜ਼ਿੰਮੇਵਾਰੀ ਹੈ। ਮੈਨੂੰ ਪੰਜਾਬ ਦੇ ਲੋਕਾਂ ਨੇ ਮੇਰੀ ਜ਼ਿੰਮੇਵਾਰੀ ਨਿਸ਼ਚਿਤ ਕੀਤੀ ਹੈ ਤੇ ਮੇਰਾ ਪੱਖ ਰੱਖਣਾ ਮੇਰਾ ਬਣਦਾ ਸੀ, ਮੈਂ ਪੱਖ ਰੱਖ।
सर, ब्यौरा दिया गया है कि कितना नुकसान जो है पंजाब में हुआ है पूरा?
देखो, अभी तक तो हम तेरह हजार आठ सौ करोड़ का करें, लेकिन अब नीचे जाएंगे। आपने हिंदी में क्वेश्चन पूछा, मैं हिंदी में जवाब दे। नीचे जाएंगे तो शायद वो बढ़ जाएगा, बीस हजार करोड़ के आसपास चला जाएगा। हर संकट में पंजाब देश के साथ खड़ा है। अब पंजाब पे संकट है तो देश को भी पंजाब के साथ खड़ना चाहिए।
ਤੇ ਲਗਾਤਾਰ ਵਧੇਰੇ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਸੀ ਤੇ ਅਖੀਰਕਾਰ ਮੁੱਖ ਮੰਤਰੀ ਮਾਨ ਕੇਂਦਰੀ ਗ੍ਰਹਿ ਮੰਤਰੀ ਨੂੰ ਮਿਲ ਕੇ ਪਹੁੰਚੇ ਨੇ। ਉਹਨਾਂ ਕਿਹਾ ਮੁਲਾਕਾਤ ਜਿਹੜੀ ਹੈ ਸਾਰਥਕ ਰਹੀ ਹੈ ਤੇ ਇਹ ਵੀ ਆਸ਼ਵਾਸਨ ਮਿਲਿਆ ਕਿ ਜੇ ਲੋੜ ਪਈ ਤਾਂ ਹੋਰ ਫੰਡ ਕੇਂਦਰ ਵੱਲੋਂ ਮੁਹੱਈਆ ਕਰਵਾਇਆ ਜਾਏਗਾ। ਕਦੋਂ ਕਰਵਾਇਆ ਜਾਏਗਾ, ਕਿੰਨਾ ਕਰਵਾਇਆ ਜਾਏਗਾ, ਇਸ ਬਾਰੇ ਅਜੇ ਕੋਈ ਗੱਲਬਾਤ ਨਹੀਂ ਹੋਈ ਹੈ। ਇਸੇ ਤੇ ਅੱਜ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਨੇ ਹਰਪ੍ਰੀਤ ਸਿੰਘ ਕੋਟ ਜੀ ਆਮ ਆਦਮੀ ਪਾਰਟੀ ਦੇ ਬੁਲਾਰੇ, ਸੰਜੇ ਕਪੂਰ ਜੀ ਭਾਜਪਾ ਦੇ ਬੁਲਾਰੇ ਅਤੇ ਅਮਿਤ ਅੰਮ੍ਰਿਤ ਗਿੱਲ ਜੀ ਕਾਂਗਰਸ ਦੇ ਬੁਲਾਰੇ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਤੁਹਾਡੇ ਕੋਲ ਆਵਾਂਗੇ। ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਨੂੰ ਅਸੀਂ ਸੁਣ ਰਹੇ ਸੀ, ਉਹਨਾਂ ਕਿਹਾ ਕਿ ਮੁਲਾਕਾਤ ਬਹੁਤ ਸਾਰਥਕ ਰਹੀ ਹੈ ਤੇ ਇਹ ਵੀ ਆਸ਼ਵਾਸਨ ਮਿਲਿਆ ਹੈ ਕਿ ਜੇ ਹੋਰ ਵਧੇਰੇ ਫੰਡ ਦੀ ਰਿਕੁਆਇਰਮੈਂਟ ਹੋਏਗੀ ਤੇ ਉਹ ਫੰਡ ਵੀ ਦਿੱਤਾ ਜਾਏਗਾ। ਲੇਕਿਨ ਲੋਕ ਇਹੀ ਸਵਾਲ ਕਰ ਰਹੇ ਨੇ ਕਿ ਜਿਹੜਾ ਫੰਡ ਪਹਿਲਾਂ ਐਲਾਨਿਆ ਗਿਆ ਉਹ ਕਦੋਂ ਤੱਕ ਉਹਨਾਂ ਦੇ ਰਾਹਤ ਰਾਹਤ ਕਾਰਜ ਦੀ ਲਈ ਜਿਹੜਾ ਉਹ ਲਾਇਆ ਜਾਏਗਾ ਤੇ ਕਦੋਂ ਰਾਹਤ ਦਾ ਕੰਮ ਸ਼ੁਰੂ ਹੋਏਗਾ, ਲੋਕਾਂ ਨੂੰ ਕਦੋਂ ਫੰਡ ਮਿਲੇਗਾ, ਕਦੋਂ ਆਪਣੇ ਟੁੱਟੇ ਹੋਏ ਘਰ ਬਣਾਉਣਗੇ, ਕਦੋਂ ਪਿੰਡਾਂ ਦੀ ਮੁਰੰਮਤ, ਸੜਕਾਂ ਦੀ ਮੁਰੰਮਤ, ਸਕੂਲੀ ਸਕੂਲਾਂ ਦੀ ਮੁਰੰਮਤ ਤੇ ਹੋਰ ਸਾਰੇ ਕੰਮ ਜਿਹੜੇ ਹੋਣਗੇ।
ਸਭ ਤੋਂ ਪਹਿਲਾਂ ਤੇ ਜਿਹੜੇ ਤੁਹਾਡੇ ਨੈਸ਼ਨਲ ਟੀਵੀ ਦੇ ਸਰੋਤੇ ਨੇ ਤੇ ਮੇਰੇ ਪੈਨਲਿਸਟ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਇਸ ਤਰ੍ਹਾਂ ਹੈ ਕਿ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਵੱਲੋਂ ਡੇ ਵਨ ਤੋਂ ਹੀ, ਜਿਸ ਦਿਨ ਤੋਂ ਇਹ ਹੜ੍ਹ ਆਏ ਨੇ ਉਸੇ ਦਿਨ ਤੋਂ ਹੀ ਅਸੀਂ ਪੰਜਾਬੀਆਂ ਦੇ ਜਿੱਥੇ ਜਿੱਥੇ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਇਹ ਹੜ੍ਹਾਂ ਰੂਪੀ ਕਹਿਰ ਆਇਆ ਹੈ, ਅਸੀਂ ਉਸੇ ਲੋਕਾਂ ਦੇ ਨਾਲ ਦਿਨ ਰਾਤ ਖੜੇ ਹਾਂ।
ਜੀ।
ਤੇ ਜਿਵੇਂ ਤੁਸੀਂ ਮੁਆਵਜ਼ਿਆਂ ਦੀ ਗੱਲ ਕੀਤੀ ਹੈ ਤੇ ਜਿਹੜੀਆਂ ਕੀਮਤੀ ਜਾਨਾਂ ਛਪੰਜਾ ਸਤਵੰਜਾ ਜਿਹੜੀਆਂ ਗਈਆਂ ਨੇ, ਉਹਨਾਂ ਨੂੰ ਆਲਰੇਡੀ ਮੁਆਵਜ਼ਾ ਜਿਹੜਾ ਉਹ ਮਿਲ ਚੁੱਕਾ ਹੈ।
ਫਿਰੋਜ਼ਪੁਰ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਿਹੜੇ ਜਿੱਥੇ ਸਭ ਤੋਂ ਪਹਿਲਾਂ ਪਾਣੀ ਆਏ ਸਨ, ਉੱਥੇ ਸਾਢੇ ਕਰੋੜ ਰੁਪਏ ਦੀ ਰਾਹਤ ਰਾਸ਼ੀ ਜਿਹੜੀ ਹੈ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਆਲਰੇਡੀ ਜਿਹੜੀ ਹੈ ਉਹ ਵੀ ਅਨਾਉਂਸ ਕਰ ਦਿੱਤੀ ਗਈ ਹੈ।
ਹੂੰ
ਇਕਹੱਤਰ ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ ਡੇ ਵਨ ਤੋਂ ਹੀ ਅਸੀਂ ਜਿਹੜਾ ਹੀ ਉਹ ਜਿਹੜਾ ਰੈਸਕਿਊ ਹੋਏ ਆ, ਕੈਂਪ ਚੱਲੇ ਨੇ ਜਾਂ ਹੋਰ ਰਾਹਤ ਕਾਰਜ ਉਹਨਾਂ ਦੇ ਵਿੱਚ ਖਰਚਿਆ ਗਿਆ ਹੈ।
ਹੂੰ
ਉਸ ਤੋਂ ਉਪਰੰਤ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਜਿਹੜਾ ਸਤੰਬਰ ਤੋਂ ਗਿਰਦਾਵਰੀਆਂ ਸ਼ੁਰੂ ਹੋਈਆਂ ਨੇ, ਉਹਨਾਂ ਦਾ ਪੰਦਰਾਂ ਅਕਤੂਬਰ ਤੋਂ ਮੁਆਵਜ਼ਾ ਮਿਲਣਾ ਸ਼ੁਰੂ ਹੋ ਜਾਣਾ ਹੈ, ਜਿਹੜਾ ਕਿ ਵਿਸ਼ੇਸ਼ ਸਦਨ ਸੱਦਿਆ ਗਿਆ। ਉਹਦੇ ਵਿੱਚ ਕੱਲ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਅਨਾਉਂਸ ਕਿ ਅਸੀਂ ਜਿਹੜਾ ਹੈ ਜਿਹਦੀ ਛੱਬੀ ਤੋਂ ਤੇਤੀ ਪਰਸੈਂਟ ਤੇ ਜਿਹੜੀ ਤੇਤੀ ਤੋਂ ਪਝੱਤਰ ਪਰਸੈਂਟ ਜਿਹੜੀ ਹੈ ਉਹਦਾ ਦਸ ਹਜ਼ਾਰ, ਸਤਾਰਾਂ ਹਜ਼ਾਰ ਤੇ ਪਝੱਤਰ ਤੋਂ ਸੌ ਪਰਸੈਂਟ ਜਿਹੜੀ ਫਸਲ ਨੁਕਸਾਨੀ ਗਈ ਹੈ ਉਹਦਾ ਵੀਹ ਹਜ਼ਾਰ ਪ੍ਰਤੀ ਏਕੜ ਅਸੀਂ ਦੇਣ ਜਾ ਰਹੇ ਹਾਂ।
ਹੂੰ ਹੂੰ
ਜਿਹਦਾ ਮਕਾਨ ਬਿਲਕੁਲ ਹੀ ਟੋਟਲੀ ਫੁੱਲ ਡੈਮੇਜ ਹੋ ਗਿਆ ਹੈ, ਉਹਨੂੰ ਇੱਕ ਲੱਖ ਵੀਹ ਹਜ਼ਾਰ ਪ੍ਰਤੀ ਜਿਹੜਾ ਵਾ ਉਹ ਘਰ ਦਾ ਮਿਲੇਗਾ।
ਹੂੰ ਠੀਕ ਹੈ ਹਰਪ੍ਰੀਤ ਜੀ, ਉਹ ਆંકੜੇ ਉਹ ਕੱਲ ਐਲਾਨ ਦਿੱਤਾ, ਮੁੱਖ ਮੰਤਰੀ ਨੇ ਐਲਾਨ ਦਿੱਤਾ, ਲੇਕਿਨ ਅੱਜ ਜਿਹੜੀ ਬੈਠਕ ਹੋਈ ਉਹਨਾਂ ਕਿਹਾ ਹੈ ਕਿ ਵਧੇਰੇ ਫੰਡ ਦੀ ਸਾਨੂੰ ਲੋੜ ਹੈ, ਤੇ ਜੇ ਉਹ ਵਧੇਰੇ ਫੰਡ ਬਾਏ ਦਾ ਚਾਂਸ ਜੇ ਸੈਂਟਰ ਗਵਰਨਮੈਂਟ ਨੇ ਨਹੀਂ ਦਿੱਤਾ ਜਾਂ ਦੇਰੀ ਹੋ ਗਈ ਕਿਸੇ ਕਾਰਨ, ਤੇ ਕਿਸ ਤਰੀਕੇ ਦੇ ਨਾਲ ਮੁਆਵਜ਼ਾ ਜਿਹੜਾ ਲੋਕਾਂ ਤੱਕ ਪਹੁੰਚੇਗਾ?
ਮਕਾਨ ਉਹਦੇ ਵਿੱਚ ਇਸ ਤਰ੍ਹਾਂ ਹੈ, ਵੇਖੋ, ਕੇਂਦਰ ਸਰਕਾਰ ਵੱਲੋਂ ਪਿਛਲੇ ਦਿਨੀ ਮਾਣਯੋਗ ਮੰਤਰੀ ਆਉਂਦੇ ਰਹੇ ਨੇ, ਜਿਹਦੇ ਵਿੱਚ ਖੇਤੀਬਾੜੀ ਮੰਤਰੀ, ਸਟੇਟ ਮੰਤਰੀ ਜਾਂ ਹੋਰ ਮੰਤਰੀ ਉਹਨਾਂ ਦੇ ਆਏ।
ਹੂੰ
ਉਹਨਾਂ ਨੇ ਜਿਹੜਾ ਅਸੈਸਮੈਂਟ ਕੱਢੀ, ਜਿਹਦੇ ਵਿੱਚ ਅਮਿਤ ਸ਼ਾਹ ਜੀ ਤੇ ਆਪਣੇ ਨਰਿੰਦਰ ਮੋਦੀ ਜੀ ਵੀ ਵਿਜ਼ਿਟ ਕਰਕੇ ਗਏ ਤੇ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਜਿਹੜਾ ਅਨਾਉਂਸ ਕੀਤਾ।
ਹੂੰ
ਪਰੰਤੂ ਮੈਂ ਇੱਥੇ ਦੱਸ ਦੇਵਾਂ ਕਿ ਉਹਦੇ ਵਿੱਚੋਂ ਇੱਕ ਰੁਪਈਆ ਵੀ ਅਜੇ ਤੱਕ ਪੰਜਾਬ ਸਰਕਾਰ ਨੂੰ ਰਿਲੀਜ਼ ਨਹੀਂ ਕੀਤਾ ਗਿਆ।
ਹੂੰ
ਤੇ ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੇ ਨਾਲ ਮੁਲਾਕਾਤ ਕਰਕੇ ਇਹੀ ਆਸ਼ਵਾਸਨ ਲੈਣ ਗਏ ਸਨ ਕਿ ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਦੀ ਤੇ ਅਸੈਸਮੈਂਟ ਉਦੋਂ ਹੀ ਹੋ ਗਈ ਹੈ ਕਿ ਇੰਨਾ ਸਾਡਾ ਨੁਕਸਾਨ ਹੋ ਚੁੱਕਾ ਹੈ, ਤੇ ਜੇਕਰ ਅਸੀਂ ਉਹ ਸਾਰੀ ਚੀਜ਼ ਨੂੰ ਆਲੰਕਨ ਕੀਤਾ, ਅਸੈਸਮੈਂਟ ਕੀਤੀ, ਤੇ ਇਹ ਜਿਹੜਾ ਨੁਕਸਾਨ ਹੈ ਵੱਧ ਸਕਦਾ ਹੈ।
ਹੂੰ
ਸੋ ਅਸੀਂ ਵੀਹ ਹਜ਼ਾਰ ਜਿਹੜਾ ਵੀਹ ਹਜ਼ਾਰ ਕਰੋੜ ਪੈਕੇਜ ਦੀ ਮੰਗ ਕਰ ਰਹੇ ਹਾਂ। ਤੇ ਉਹਦੇ ਵਿੱਚ ਅੱਜ ਅਮਿਤ ਸ਼ਾਹ ਜੀ ਨੇ, ਜਿਵੇਂ ਮਾਨਯੋਗ ਮੁੱਖ ਮੰਤਰੀ ਜੀ ਬਿਆਨ ਦਿੰਦੇ ਪ੍ਰੈਸ ਰਿਲੀਜ਼ ਦੇ ਵਿੱਚ ਕਰਦੇ ਪਏ ਆ, ਕਿ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਸੋਲਾਂ ਸੌ ਕਰੋੜ ਰੁਪਈਆ ਐਜ਼ ਏ ਟੋਕਨ ਆ ਤੇ ਤੁਸੀਂ ਅੱਗੇ ਵੀ ਤੁਹਾਨੂੰ ਰਾਹਤ ਫੰਡ ਦਿੱਤਾ ਜਾਵੇ।
ਹੂੰ ਠੀਕ ਹੈ ਠੀਕ ਹੈ ਠੀਕ ਹੈ ਸਾਡੇ ਨਾਲ ਭਾਜਪਾ ਦੇ ਬੁਲਾਰੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰ ਲੈਂਦੇ ਹਾਂ। ਸੰਜੇ ਕਪੂਰ ਜੀ। ਸੰਜੇ, ਸਵਾਗਤ ਹੈ ਤੁਹਾਡਾ। ਤੇ ਜਿਸ ਤਰੀਕੇ ਦੇ ਨਾਲ ਹੋਮ ਮਿਨਿਸਟਰ ਨੇ ਕਿਹਾ ਹੈ ਕਿ ਆਕਲਨ ਜਿਹੜਾ ਮਿਲਿਆ ਲਗਭਗ ਸਾਢੇ ਤੇਰਾਂ ਹਜ਼ਾਰ ਕਰੋੜ ਦੇ ਨੁਕਸਾਨ ਦਾ, ਉਸ ਤੋਂ ਬਾਅਦ ਮੁੱਖ ਮੰਤਰੀ ਨੇ ਮੁਲਾਕਾਤ ਵੀ ਕੀਤੀ, ਆਸ਼ਵਾਸਨ ਦਿੱਤਾ ਹੈ ਕਿ ਹੋਰ ਵਧੇਰੇ ਜੇ ਪੈਕੇਜ ਦੀ ਲੋੜ ਹੋਈ ਤੇ ਕੇਂਦਰ ਸਰਕਾਰ ਦੇਵੇਗੀ। ਲੇਕਿਨ ਇਹੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਹਰਪ੍ਰੀਤ ਜੀ ਨੇ ਵੀ ਕਿਹਾ ਕਿ ਪਹਿਲਾਂ ਜੋ ਸੋਲਾਂ ਸੌ ਕਰੋੜ ਦਾ ਐਲਾਨ ਹੋਇਆ ਉਹ ਵੀ ਅਜੇ ਤੱਕ ਸਟੇਟ ਗਵਰਨਮੈਂਟ ਦੇ ਕੋਲ ਨਹੀਂ ਪਹੁੰਚਿਆ। ਅਜਿਹੇ 'ਚ ਇਹ ਕਿੱਦਾਂ ਉਮੀਦ ਲਗਾਈ ਜਾਏ ਕਿ ਜੇ ਵਧੇਰੇ ਫੰਡ ਮੰਗਿਆ ਜਾਏਗਾ ਤੇ ਉਹ ਕੇਂਦਰ ਸਰਕਾਰ ਦੇਵੇਗੀ?
ਸੰਜੇ ਜੀ, ਮੇਰੀ ਆਵਾਜ਼ ਮਿਲ ਰਹੀ ਹੈ?
ਹਾਂਜੀ ਹਾਂਜੀ, ਆਵਾਜ਼ ਆ ਰਹੀ ਹੈ।
ਹਾਂਜੀ।
ਦੇਖੋ, ਮੈਂ ਭਗਵੰਤ ਮਾਨ ਜੀ ਦੀ ਅੱਜ ਦੀ ਸਟੇਟਮੈਂਟ ਸੁਣਦਾ ਪਿਆ ਸੀ।
ਹੂੰ
ਉਹਨਾਂ ਨੇ ਕਿਹਾ ਕਿ ਅਮਿਤ ਸ਼ਾਹ ਜੀ ਨਾਲ ਉਹਨਾਂ ਦੀ ਮੀਟਿੰਗ ਹੋਈ ਔਰ ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ। ਉੱਥੇ ਉਹਨਾਂ ਨੇ ਪੰਜਾਬ ਦੇ ਸਾਰੇ ਮਸਲੇ ਰੱਖੇ ਕਿ ਹੜ੍ਹਾਂ ਦੇ ਕਾਰਨ ਪੰਜਾਬ ਨੂੰ ਕਿਆ-ਕਿਆ ਨੁਕਸਾਨ ਹੋਇਆ ਹੈ, ਔਰ ਅਮਿਤ ਸ਼ਾਹ ਜੀ ਨੇ ਅਸ਼ੋਰੈਂਸ ਉਹਨਾਂ ਨੂੰ ਦਿੱਤੀ ਕਿ ਪੰਜਾਬ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏਗੀ।
ਹੂੰ ਹੂੰ
ਮੈਂ ਸਮਝਦਾ ਕਿ ਬੜੀ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਜਿਸ ਤਰੀਕੇ ਦੀ ਸਟੇਟਮੈਂਟ ਭਗਵੰਤ ਮਾਨ ਜੀ ਨੇ ਬਾਹਰ ਆ ਕੇ ਦਿੱਤੀ ਹੈ, ਉਹ ਇੱਕ ਇੰਡੀਕੇਟ ਕਰਦਾ ਹੈ ਕਿ ਸੈਂਟਰ ਕਾਫੀ ਹੱਦ ਤੱਕ ਪੰਜਾਬ ਦੀ ਮਦਦ ਕਰੇਗਾ।
ਹੂੰ
ਪਰ ਮੈਨੂੰ ਇੱਕ ਪਾਸੇ ਹੈਰਾਨੀ ਇਸ ਗੱਲ ਦੀ ਹੁੰਦੀ ਹੈ, ਇਹੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹਨੇ ਹਾਲੇ ਦੋ ਦਿਨ ਪਹਿਲੇ ਸਪੈਸ਼ਲ ਅਸੈਂਬਲੀ ਸੈਸ਼ਨ ਦੇ ਵਿੱਚ ਪੀਐਮਓ ਨੂੰ ਕ੍ਰਿਟਿਸਾਈਜ਼ ਕੀਤਾ ਸੀ ਕਿ ਸੈਂਟਰ ਦੀ ਸਰਕਾਰ ਮਦਦ ਨਹੀਂ ਕਰਦੀ ਪਈ ਔਰ ਪ੍ਰਾਈਮ ਮਿਨਿਸਟਰ ਨੂੰ ਆਪਣੇ ਟਾਰਗੇਟ ਤੇ ਰੱਖਿਆ ਸੀ।
ਹੂੰ ਹੂੰ
ਇੱਕ ਪਾਸੇ ਤੁਸੀਂ ਸੈਂਟਰ ਕੋਲੋਂ ਮਦਦ ਮੰਗਦੇ ਪਏ ਹੋ, ਸੈਂਟਰ ਕੋਲ ਜਾ ਕੇ ਅਮਿਤ ਸ਼ਾਹ ਜੀ ਨਾਲ ਗੱਲ ਕਰਦੇ ਪਏ ਹੋ, ਔਰ ਦੂਸਰੇ ਪਾਸੇ ਤੁਸੀਂ ਪ੍ਰਾਈਮ ਮਿਨਿਸਟਰ ਨੂੰ ਕ੍ਰਿਟਿਸਾਈਜ਼ ਕਰਦੇ ਪਏ ਹੋ।
ਹੂੰ
ਤੁਹਾਡਾ ਤੇ ਵਤੀਰਾ ਹੀ ਨਹੀਂ ਸਮਝ ਆ ਰਿਹਾ ਆਮ ਆਦਮੀ ਪਾਰਟੀ ਦਾ।
ਹੂੰ
ਇਹ ਪੰਜਾਬ ਲਈ ਬੜਾ ਔਖਾ ਵੇਲਾ ਹੈਗਾ ਜੀ, ਔਰ ਚਾਹੀਦਾ ਤੇ ਹੈਗਾ ਸੀ ਕਿ ਮੁੱਖ ਮੰਤਰੀ ਜੀ ਨੂੰ ਸੈਂਟਰ ਦੇ ਨਾਲ ਕੋਆਰਡੀਨੇਸ਼ਨ ਕਰਕੇ ਸੈਂਟਰ ਕੋਲੋਂ ਜ਼ਿਆਦਾ ਤੋਂ ਜ਼ਿਆਦਾ ਫੰਡਸ ਲੈਣੇ ਚਾਹੀਦੇ ਸੀ।
ਹੂੰ
ਪਰ ਮੈਂ ਇੱਕ ਗੱਲ ਦੇਖੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੈਂਟਰ ਨਾਲ ਕੋਆਰਡੀਨੇਸ਼ਨ 'ਚ ਬਿਲੀਵ ਘੱਟ ਕਰਦੀ ਹੈ ਔਰ ਕੰਟਰਾਡਿਕਸ਼ਨ ਦੇ ਵਿੱਚ ਜ਼ਿਆਦਾ ਵਿਸ਼ਵਾਸ ਕਰਦੀ ਹੈ।
ਕਿੱਦਾਂ ਦਾ ਕੋਆਰਡੀਨੇਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ?
ਉਹਦਾ
ਉਹਨਾਂ ਨੇ ਚਿੱਠੀ ਵੀ ਲਿਖੀ ਹੈ, ਉਹਨਾਂ ਨੇ ਸਮਾਂ ਵੀ ਮੰਗਿਆ ਪੀਐਮਓ ਦੇ ਕੋਲੋਂ, ਉਹਨਾਂ ਨੂੰ ਸਮਾਂ ਦਿੱਤਾ ਨਹੀਂ ਗਿਆ, ਹਾਰ ਕੇ ਉਹ ਗਏ ਨੇ ਗ੍ਰਹਿ ਮੰਤਰੀ ਨੂੰ ਮਿਲਣ। ਹੋਰ ਕਿਸ ਤਰੀਕੇ ਦਾ ਕੋਆਰਡੀਨੇਸ਼ਨ ਹੁੰਦਾ?
ਮੈਂ ਕੋਆਰਡੀਨੇਸ਼ਨ ਦੀ ਗੱਲ ਇਸ ਕਰਨਾ ਪਿਆ ਕਿ ਅਸੈਂਬਲੀ ਸੈਸ਼ਨ ਦੇ ਵਿੱਚ ਪੀਐਮਓ ਨੂੰ ਕ੍ਰਿਟਿਸਾਈਜ਼ ਕਰਨਾ, ਉਹਦੀ ਗੱਲ ਕਰਨਾ ਪਿਆ, ਉੱਥੇ ਮੋਸ਼ਨ ਲੈ ਕੇ ਆਣਾ ਕਿ ਤੁਸੀਂ ਉੱਥੇ ਇੱਕ ਅਸੈਂਬਲੀ ਸਪੈਸ਼ਲ ਜਿਹੜਾ ਅਸੈਂਬਲੀ ਦਾ ਸਪੈਸ਼ਲ ਸੈਸ਼ਨ ਕਾਲ ਕਰ ਰਹੇ ਹੋ, ਉਹ ਕਾਲ ਤੁਸੀਂ ਇਸ ਲਈ ਕਰ ਰਹੇ ਸੀ ਕਿ ਆਪਾਂ ਪੰਜਾਬ ਦੀ ਜਨਤਾ ਜਿਹੜੀ ਇੱਕ ਬੜੇ ਵੱਡੇ ਕ੍ਰਾਈਸਿਸ ਤੋਂ ਗੁਜ਼ਰ ਰਹੀ ਹੈ ਔਰ ਹੜ੍ਹਾਂ ਦੀ ਮਾਰ ਸਹੀ ਹੈ ਜਿਨ੍ਹਾਂ ਨੇ, ਉਹਨਾਂ ਦੇ ਮਸਲਿਆਂ ਦਾ ਹੱਲ ਕਿਵੇਂ ਕਰਨਾ ਹੈ, ਉੱਥੇ ਤੁਸੀਂ ਪਹਿਲੇ ਕਿ ਇੱਕ ਮੋਸ਼ਨ ਲੈ ਕੇ ਆਂਦੇ ਪਏ ਹੋ ਕ੍ਰਿਟਿਸਾਈਜ਼ ਕਰਨ ਲਈ।
ਹੂੰ ਠੀਕ ਹੈ, ਠੀਕ ਹੈ। ਹੂੰ ਹੂੰ
ਕਿਆ ਤੁਸੀਂ ਪੰਜਾਬ ਦੀ ਜਨਤਾ ਦੇ ਨਾਲ ਖੜੇ ਹੋ? ਮੇਰਾ ਤੇ ਸਵਾਲ ਸਭ ਤੋਂ ਪਹਿਲੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਹੈਗਾ ਵੇ। ਦੂਸਰੀ ਗੱਲ ਇਹ ਹੈ ਕਿ ਮੈਂ ਇਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਵਾਂ ਕਿ ਜਦੋਂ ਪ੍ਰਾਈਮ ਮਿਨਿਸਟਰ ਸਾਹਿਬ ਪੰਜਾਬ ਦੇ ਦੌਰੇ ਤੇ ਆਏ, ਉਦੋਂ ਮੁੱਖ ਮੰਤਰੀ ਸਾਹਿਬ ਨੂੰ ਇੰਨਾ ਵੀ ਟਾਈਮ ਨਹੀਂ ਮਿਲਿਆ ਕਿ ਪ੍ਰਧਾਨ ਮੰਤਰੀ ਜੀ ਨੂੰ ਮਿਲ ਸਕਣ।
ਹੂੰ
ਇਹਨਾਂ ਨੂੰ ਚਾਹੀਦਾ ਸੀ ਕਿ ਜਦੋਂ ਪ੍ਰਧਾਨ ਮੰਤਰੀ ਜੀ ਆਏ ਹੈ, ਪੰਜਾਬ ਦਾ ਦੌਰਾ ਕਰਦੇ ਪਏ ਹੈ, ਉਹਨਾਂ ਦੇ ਨਾਲ ਜਾਂਦੇ, ਉਹਨਾਂ ਨੂੰ ਇੱਕ ਇੱਕ ਗੱਲ ਐਕਸਪਲੇਨ ਕਰਦੇ।
ਚਲੋ, ਸੀਐਮ ਉਦੋਂ ਹਸਪੀਟਲਾਈਜ਼ ਸੀਗੇ, ਬਟ ਠੀਕ ਹੈ, ਤੁਹਾਡੀ ਗੱਲ ਅਸੀਂ ਸੁਣੀ ਹੈ, ਪਰ ਇਹ ਵੀ ਅਜੇ ਸਮਝ ਨਹੀਂ ਆਇਆ ਕਿ ਜੇ ਵਧੇਰੇ ਡਿਮਾਂਡ ਕੀਤੀ ਜਾਏਗੀ ਤੇ ਸੈਂਟਰ ਉਹ ਦੇਗਾ ਜਾਂ ਨਹੀਂ ਦੇਗਾ।
ਇੱਕ ਦਿਨ ਦੇ ਵਿੱਚ ਹਸਪੀਟਲਾਈਜ਼, ਦੇਖੋ ਜੀ, ਇੱਕ ਦਿਨ ਚ ਹਸਪੀਟਲਾਈਜ਼ ਹੋ ਗਏ, ਅਗਲੇ ਦਿਨ ਠੀਕ ਹੋ ਗਏ।
ਜੀ।
ਕਿਆ ਗੱਲਾਂ ਆਪਾਂ ਕਰਦੇ ਪਏ ਆ? ਫਾਈਨਾਂਸ ਮਿਨਿਸਟਰ ਸਾਹਿਬ ਕਿੱਥੇ ਹੈਗੇ ਸੀ?
ਹੂੰ
ਫਾਈਨਾਂਸ ਮਿਨਿਸਟਰ ਪ੍ਰਾਈਮ ਚੀਫ ਮਿਨਿਸਟਰ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਪੋਸਟ ਹੈ ਫਾਈਨਾਂਸ ਮਿਨਿਸਟਰੀ ਦੀ।
ਹੂੰ
ਫਾਈਨਾਂਸ ਮਿਨਿਸਟਰ ਸਾਹਿਬ ਕਿੱਥੇ ਸੀ? ਉਹ ਚਲੇ ਜਾਂਦੇ ਨਾ ਫਾਈਨਾਂਸ ਮਿਨਿਸਟਰ ਗਏ, ਨਾ ਚੀਫ ਮਿਨਿਸਟਰ ਸੇ ਗਏ।
ਹੂੰ ਠੀਕ
ਇਹ ਤੁਹਾਡੇ ਪੰਜਾਬ ਦੇ ਪੰਜਾਬ ਦੇ ਲੋਕਾਂ ਦੇ ਪ੍ਰਤੀ ਇਹਨਾਂ ਦੀ ਕਮਿਟਮੈਂਟ ਇਹ ਦਿਖਦੀ ਹੈ ਸਾਨੂੰ ਕਿ ਬਈ ਜਦੋਂ ਇੱਕ ਪ੍ਰਧਾਨ ਮੰਤਰੀ ਦੇਸ਼ ਦਾ ਆ ਰਿਹਾ ਹੈਗਾ ਵੈ ਔਰ ਹੜ੍ਹਾਂ ਦੇ ਉਹ ਚੀਜ਼ਾਂ ਨੂੰ ਵਿਜ਼ਿਟ ਕਰਦਾ ਪਿਆ, ਦੇਖਦਾ ਪਿਆ ਗਿਆ, ਅਸੈਸਮੈਂਟ ਕਰਨਾ ਚਾਹੁੰਦਾ ਹੈ, ਤੇ ਨਾ ਚੀਫ ਮਿਨਿਸਟਰ ਹਾਜ਼ਰ ਹੈ ਔਰ ਨਾ ਫਾਈਨਾਂਸ ਮਿਨਿਸਟਰ ਹਾਜ਼ਰ ਹੈ।
ਹੂੰ ਠੀਕ ਹੈ ਹੂੰ ਠੀਕ ਹੈ, ਠੀਕ ਹੈ।
ਇਹ ਤੇ ਇਹਨਾਂ ਦੀ ਸੀਰੀਅਸਨੈਸ ਹੈ ਪੰਜਾਬ ਦੇ ਲੋਕਾਂ ਦੇ ਪ੍ਰਤੀ।
ਅੰਮ੍ਰਿਤ ਜੀ ਸਾਡੇ ਨਾਲ ਨੇ, ਅੰਮ੍ਰਿਤ ਗਿੱਲ ਜੀ ਕਾਂਗਰਸ ਦੇ ਬੁਲਾਰੇ। ਅੰਮ੍ਰਿਤ ਜੀ, ਮੇਰੀ ਆਵਾਜ਼ ਮਿਲ ਪਾ ਰਹੀ ਹੈ? ਜੀ ਜੀ ਅੰਮ੍ਰਿਤ ਜੀ, ਸਪੈਸ਼ਲ ਸੈਸ਼ਨ ਵੀ ਬੁਲਾਇਆ ਗਿਆ, ਚਿੱਠੀਆਂ ਵੀ ਲਿਖੀਆਂ ਗਈਆਂ, ਪੀਐਮਓ ਤੋਂ ਮਿਲਣ ਦਾ ਸਮਾਂ ਵੀ ਮੰਗਿਆ ਗਿਆ, ਫੰਡਸ ਦੀ ਗੱਲ ਹੋ ਰਹੀ ਹੈ, ਕਿਹਾ ਜਾ ਰਿਹਾ ਕੇਂਦਰ ਤੋਂ ਹੋਰ ਫੰਡ ਮੰਗੇ ਜਾਣਗੇ, ਲੇਕਿਨ ਇਹ ਵੀ ਐਡਾ ਵੱਡਾ ਹੜ੍ਹਾਂ ਦਾ ਮੁੱਦਾ ਜਿਹੜਾ ਹੈ ਉਹ ਵੀ ਮੈਨੂੰ ਲੱਗਦਾ ਹੈ ਕਿ ਸੈਂਟਰ ਵਰਸਸ ਸਟੇਟ ਬਣ ਕੇ ਰਹਿ ਗਿਆ।
ਬਿਲਕੁਲ ਬਿਲਕੁਲ ਕਲੀਅਰ ਆਵਾਜ਼ ਹੈ। ਅ ਬਿਲਕੁਲ, ਮੈਂ ਇਹੀ ਸੋਚ ਰਹੀ ਸੀਗੀ ਕਿ ਇਹਨਾਂ ਦੋਨਾਂ ਸਰਕਾਰਾਂ ਦੇ ਵਿੱਚ ਜਿਹੜਾ ਪੁੜਿਆਂ 'ਚ ਪਿਸੇਗਾ ਉਹ ਪੰਜਾਬ ਹੈ, ਜਿਹਦਾ ਨੁਕਸਾਨ ਹੋਇਆ ਉਹ ਮੇਰਾ ਪੰਜਾਬ ਹੈ। ਇੰਨਾ ਏਰੀਆ, ਬਾਰਾਂ ਡਿਸਟ੍ਰਿਕਟਸ ਨੇ ਜਿਹੜੇ ਸਬਮਰਜ ਹੋ ਗਏ ਨੇ।
ਹੂੰ
ਔਰ ਆਮ ਆਦਮੀ ਪਾਰਟੀ ਦੇ ਬੁਲਾਰੇ ਜਿਹੜੇ ਕਹਿ ਰਹੇ ਸੀਗੇ ਜੀ ਸਰਕਾਰ ਗਰਾਊਂਡ ਤੇ ਸੀਗੀ, ਸਰਕਾਰ ਗਰਾਊਂਡ ਲੈਵਲ ਤੇ ਐਬਸੈਂਟ ਸੀਗੀ ਔਰ ਸਰਕਾਰ ਦੀ ਨੈਗਲੀਜੈਂਸ ਹੈ ਜਿਹੜੀ ਪੰਜਾਬ ਭੁਗਤ ਰਿਹਾ ਹੈ।
ਹੂੰ ਹੂੰ
ਔਰ ਹੈਰਾਨੀ, ਮੈਂ ਨਾ ਇੱਕ ਚੀਜ਼ ਕਹੂੰਗੀ ਵੀ ਇਹ ਡਿਬੇਟ ਹੈ, ਦੁਨੀਆ ਇਹਨਾਂ ਡਿਬੇਟਾਂ ਨੂੰ ਦੇਖਦੀ ਹੈ। ਇਹੋ ਜਿਹੀਆਂ ਹੀ ਡਿਬੇਟਾਂ ਜਦੋਂ ਤੇਈ ਦੇ ਵਿੱਚ ਹੜ੍ਹ ਆਈ ਸੀ ਨਾ, ਉਦੋਂ ਵੀ ਹੋਈਆਂ ਸੀ।
ਹੂੰ
ਸਰਕਾਰਾਂ ਨੇ ਮੁਰਗੀਆਂ ਦੇ, ਆਂਡਿਆਂ ਦੇ ਮੁਆਵਜ਼ੇ ਬਥੇਰਾ ਕੁਛ ਦੇਣਾ ਸੀਗਾ।
ਹੂੰ
ਤੁਸੀਂ ਉਹ ਲੋਕਾਂ ਨੂੰ ਜ਼ਰੂਰ ਮਿਲਿਓ ਤੇ ਕੱਢਣ ਦੀ ਕੋਸ਼ਿਸ਼ ਕਰਿਓ ਵੀ ਕਿਸੇ ਨੂੰ ਮੁਰਗੀ ਆਂਡਿਆਂ ਦੇ ਮੁਆਵਜ਼ੇ ਮਿਲੇ, ਕਿਉਂਕਿ ਮੈਂ ਬੜੀ ਇੱਕ ਜਿਹੜੀਆਂ ਡਿਬੇਟਾਂ ਤੇ ਉੱਤੇ ਹੁਣ ਸਰਕਾਰ ਦੇ ਨੁਮਾਇੰਦੇ ਬੋਲ ਰਹੇ ਨੇ, ਈਵਨ ਭਾਜਪਾ ਦਾ ਵੀ ਉਹੀ ਹਾਲ ਹੈ, ਪੰਦਰਾਂ ਲੱਖ ਪਰ ਬੰਦੇ ਇਹਨਾਂ ਦੇ ਜੇਬ 'ਚ ਪਾਉਣਾ ਸੀਗਾ, ਵੀ ਇਹਨਾਂ ਦੇ ਸਿਰਫ ਝੂਠੇ ਲਾਰਿਆਂ ਦੇ ਚੱਕਰ ਦੇ ਵਿੱਚ ਪੰਜਾਬ ਪਿਸ ਨਾ ਜਾਵੇ, ਪੰਜਾਬ ਦਾ ਵਾਕਈ ਦੇ ਵਿੱਚ ਇਹਨਾਂ ਦੀ ਦੰਦ ਕਥਾ ਨਾ ਹੋਵੇ, ਪੰਜਾਬ ਨੂੰ ਪੈਸਾ ਮਿਲੇ।
ਹੂੰ ਹੂੰ
ਜੇ ਵੀਹ ਹਜ਼ਾਰ ਕਰੋੜ ਹੈ ਤਾਂ ਵੀ ਸਰਕਾਰ ਡਟੀ ਰਵੇ ਤਾਂ ਹੀ ਮਿਲੂਗਾ।
ਹੂੰ
ਭਗਵੰਤ ਮਾਨ ਜੀ ਜਦੋਂ ਤਾਂ ਜ਼ਰੂਰਤ ਹੁੰਦੀ ਹੈ, ਦੇਖੋ ਬਿਮਾਰੀ ਤੇ ਮੈਂ ਨਹੀਂ ਕਹਿੰਦੀ ਵੀ ਬਿਮਾਰੀ ਆ ਗਈ, ਬਟ ਕੇਅਰਲੈਸਨੈਸ ਜਾਂ ਕਮਿਟਮੈਂਟ ਤਾਂ ਪੰਜਾਬ ਦੇ ਲੋਕਾਂ ਲਈ ਆਮ ਆਦਮੀ ਪਾਰਟੀ ਦੀ ਬਿਲਕੁਲ ਵੀ ਨਹੀਂ ਹੈ।
ਹੂੰ
ਐਬਸੈਂਟ ਨੇ, ਵਾਅਦੇ ਕਰਦੇ ਨੇ ਪਰ ਦਿੰਦੇ ਨਹੀਂ, ਨਾ ਸਪੋਰਟ ਕਰਦੇ ਨੇ, ਨਾ ਸਟੈਂਡ ਕਰਦੇ ਨੇ। ਜੇ ਵਾਕਈ ਹੁਣ ਪੰਜਾਬ ਦੇ ਉੱਤੇ ਐਡੀ ਤਰਾਸਦੀ ਹੈ, ਕਿਸਾਨਾਂ ਨੂੰ ਇਹ ਜੋ ਮੁਆਵਜ਼ਾ ਬਣਦਾ ਹੈ ਉਹਨਾਂ ਨੂੰ ਮਿਲੇ, ਕਿਉਂਕਿ ਉਹਨਾਂ ਦਾ ਕੋਈ ਹੁਣ ਸਹਾਰਾ ਨਹੀਂ ਹੈ।
ਖੇਤਾਂ ਦੇ ਵਿੱਚ ਛੇ ਛੇ ਫੁੱਟ ਗਾਰ ਚੜ੍ਹ ਗਈ ਹੈ, ਘਰ ਬਰਬਾਦ ਹੋ ਗਏ।
ਹੂੰ
ਔਰ ਮੈਂ ਸੀਐਮ ਸਾਹਿਬ ਦਾ ਬਿਆਨ ਸੁਣ ਰਹੀ ਸੀਗੀ ਵੀ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਕਾਇਦੇ ਵੀ ਚਲੇ ਗਏ। ਮੈਂ ਪੁੱਛਣਾ ਚਾਹੁੰਦੀ ਆ, ਜਦੋਂ ਉਹ ਉਹ ਹੜ੍ਹ ਪਾਣੀ ਆਇਆ ਸੀਗਾ, ਕੀ ਛੋਟੇ ਬੱਚਿਆਂ ਦੇ ਹੀ ਕਾਇਦੇ ਉਹਦੇ ਵਿੱਚ ਰੁੜ ਗਏ ਕਿ ਅੱਠਵੀਂ, ਨੌਵੀਂ, ਦਸਵੀਂ ਵਾਲੇ ਸਾਰੇ ਬੱਚਿਆਂ ਦੇ ਹੀ ਕਾਇਦੇ ਰੁੜ ਗਏ ਤੇ ਸਕੂਲਾਂ ਦੇ ਇਨਫਰਾਸਟ੍ਰਕਚਰ ਚਲੇ ਗਏ?
ਹੂੰ ਹੂੰ
ਛੋਟੇ ਬੱਚਿਆਂ ਦੇ ਨਾਲ ਤੁਸੀਂ ਇਮੋਸ਼ਨਲੀ ਲੋਕਾਂ ਨੂੰ ਇਮੋਸ਼ਨਲੀ ਫੂਲ ਬਿਲਕੁਲ ਨਾ ਬਣਾਓ।
ਹੂੰ
ਪੰਜਾਬ ਬਹੁਤ ਭੁਗਤ ਰਿਹਾ, ਇੰਨਾ ਕੁ ਨੁਕਸਾਨ ਹੈ ਵੀ ਜੋ।
ਹੂੰ
ਔਰ ਆਮ ਆਦਮੀ ਪਾਰਟੀ ਪਹਿਲਾਂ ਕਹਿੰਦੀ ਹੁੰਦੀ ਸੀ, ਤੁਹਾਨੂੰ ਯਾਦ ਆਊਗਾ, ਗਿਰਦੌਰੀਆਂ ਦਾ ਕੀ ਹੈ, ਗਿਰਦੌਰੀਆਂ ਬਾਅਦ ਚ ਹੁੰਦੀਆਂ ਫਿਰਨਗੀਆਂ, ਪਹਿਲਾਂ ਮੁਆਵਜ਼ਾ ਦਿਓ।
ਹੂੰ ਹੂੰ
ਇਹਨਾਂ ਨੇ ਜੇ ਸੈਂਟਰ ਸਰਕਾਰ ਨੇ ਮੁਆਵਜ਼ਾ ਨਾ ਦਿੱਤਾ, ਫਿਰ ਪਲਾਨ ਬੀ ਸਰਕਾਰ ਦਾ ਕੀ ਹੈ ਪੰਜਾਬ ਦੇ ਲੋਕਾਂ ਨੂੰ?
ਹੂੰ ਹੂੰ
ਜੇ ਸੈਂਟਰ ਤੋਂ ਮੁਆਵਜ਼ਾ ਨਾ ਆਇਆ, ਫਿਰ ਇਹ ਕਿਵੇਂ ਭਰਪਾਈ ਕਰਨਗੇ, ਫਿਰ ਇਹ ਕਿਹੜਾ ਟੋਆ ਪੁੱਟਣਗੇ?
ਹੂੰ
ਉਹ ਵੀ ਥੋੜਾ ਜਿਹਾ ਪਲਾਨ ਬੀ ਵੀ ਸਾਨੂੰ ਦੱਸ ਕੇ ਰੱਖਣ, ਤਾਂ ਜੋ ਜੇ ਪਲਾਨ ਏ ਫੇਲ ਹੁੰਦਾ, ਉਹਨਾਂ ਤੇ ਹੀ ਸਿੱਟਣ ਦੀ ਬਜਾਏ ਅਸੀਂ ਇਹਨਾਂ ਨੂੰ ਪੁੱਛ ਸਕੀਏ ਵੀ ਤੁਹਾਡੇ ਪਲਾਨ ਬੀ ਦਾ ਕੀ ਬਣਿਆ।
ਹੂੰ
ਫਾਜ਼ਿਲਕਾ ਤੇ ਅਬੋਹਰ ਸਾਈਡ ਦੀ ਗੱਲ ਹੋਈ ਸੀਗੀ, ਮੈਂ ਕਹਿਣਾ ਚਾਹੂੰਗੀ ਇੱਕ ਸੱਤ ਕਰੋੜ ਦਾ ਚੈੱਕ ਹੀ ਦਿਖਿਆ ਸੀਗਾ ਇਵੈਂਟ, ਉਹ ਤੋਂ ਬਾਅਦ ਉੱਥੋਂ ਦੇ ਕਿਸਾਨਾਂ ਕੋਲੇ, ਮੈਡਮ ਤੁਸੀਂ ਜਾ ਕੇ ਵੀ, ਤੁਹਾਡਾ ਚੈਨਲ ਜਾ ਕੇ ਵੀ ਪੁੱਛ ਲਵੇ, ਵਿਚਾਰਿਆਂ ਨੂੰ ਕੁਝ ਮਿਲਿਆ ਤੇਈ ਤੋਂ ਬਾਅਦ ਕਿ ਨਹੀਂ ਮਿਲਿਆ ਹੈਗਾ, ਕਿਉਂਕਿ ਇਹ ਜ਼ਰੂਰੀ ਗੱਲਾਂ ਨੇ ਔਰ ਅਕਾਊਂਟੇਬਿਲਿਟੀ ਹੋਣੀ ਚਾਹੀਦੀ ਹੈ ਔਰ ਨਿਊਜ਼ ਚੈਨਲਸ ਨੂੰ ਹੀ ਇਹਨਾਂ ਦੀਆਂ ਇਨਵੈਸਟੀਗੇਸ਼ਨਸ ਕਰਨੀਆਂ ਚਾਹੀਦੀਆਂ ਨੇ ਵੀ ਜੋ ਇੱਥੇ ਚੀਜ਼ਾਂ ਕਹੀਆਂ ਜਾਂਦੀਆਂ ਨੇ ਕਿ ਵਾਕਈ 'ਚ ਹੁੰਦੀਆਂ ਨੇ।
ਹੂੰ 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 ਹੂੰ
ਔਰ ਇਹ ਡਿਬੇਟਾਂ ਨੇ ਜਿਹੜੀਆਂ ਛੇ ਮਹੀਨਿਆਂ ਬਾਅਦ ਫੇਰ ਹੋਣੀਆਂ ਚਾਹੀਦੀਆਂ ਨੇ ਪੁਰਾਣੇ ਟੌਪਿਕਸ ਦੇ ਉੱਤੇ, ਕਿ ਸਰਕਾਰ ਨੂੰ ਪੁੱਛ ਸਕੀਏ, ਆਪੋਜੀਸ਼ਨ ਵੀ ਪੁੱਛੇ ਤੇ ਸਾਰੇ ਪੁੱਛਣ ਕਿ ਕੀ ਕੀ ਕਰਤਾ ਤੁਸੀਂ ਹਜੇ ਤੱਕ।
ਬਿਲਕੁਲ ਠੀਕ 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 ਹੈ। ਹਰਪ੍ਰੀਤ ਜੀ, ਗੱਲ ਇੱਥੇ ਦੋ ਹਜ਼ਾਰ ਤੇਈ ਦੇ ਹੜ੍ਹਾਂ ਦੀ ਵੀ ਹੋਈ ਹੈ ਤੇ ਉਦੋਂ ਵੀ ਜਿਹੜਾ ਮੁਆਵਜ਼ਾ ਕਿਹਾ ਗਿਆ ਸੀ ਕਿਸਾਨਾਂ ਨੂੰ, ਉਹ ਤੱਕ ਨਹੀਂ ਮਿਲਿਆ, ਤੇ ਹੁਣ ਫੇਰ ਜਿਹੜਾ ਰੇੜਕਾ ਹੈ ਉਹ ਕੇਂਦਰ ਤੇ ਸੂਬਾ ਸਰਕਾਰ ਦੇ ਵਿਚਾਲੇ ਸ਼ੁਰੂ ਹੋ ਗਿਆ ਹੈ। ਉਹੀ ਗੱਲ ਹੈ ਕਿ ਪਲਾਨ ਬੀ ਕੀ ਹੈ? ਹੁਣ ਤੇ ਤੁਸੀਂ ਕਿਹਾ ਕਿ ਸੋਲਾਂ ਸੌ ਕਰੋੜ ਰੁਪਏ ਉਹ ਊਂਠ ਦੇ ਮੂੰਹ 'ਚ ਜੀਰਾ ਹੈ ਤੇ ਉਹ ਵੀ ਹਜੇ ਤੱਕ ਮਿਲੇ ਨਹੀਂ। ਦੂਸਰੀ ਗੱਲ, ਤੁਸੀਂ ਦੁਬਾਰਾ ਤੋਂ ਕਹਿ ਰਹੇ ਹੋ ਕਿ ਸਾਨੂੰ ਹੋਰ ਐਡੀਸ਼ਨਲ ਫੰਡਸ ਦਿਓ ਜੀ, ਉਹ ਵੀ ਨਹੀਂ ਮਿਲਿਆ, ਤਾਂ ਪਲਾਨ ਬੀ ਕੀ ਹੈ? ਕਿੱਦਾਂ ਤੁਸੀਂ ਲੋਕਾਂ ਤੱਕ ਉਹਨਾਂ ਦਾ ਮੁਆਵਜ਼ਾ ਪਹੁੰਚਾਓਗੇ?
ਇਹ ਗੱਲ ਇਵੇਂ ਹੈ ਕਿ ਜਿਵੇਂ ਸਤਿਕਾਰਯੋਗ ਬੁਲਾਰਿਆਂ ਨੇ ਕਿਹਾ ਹੈ ਕਿ ਤੇਈ ਦਾ ਜ਼ਿਕਰ ਕੀਤਾ ਹੈ, ਮੈਂ ਤੇਈ ਦੇ ਵਿੱਚ ਦੱਸਦਾ ਜਾਵਾਂ ਕਿ ਇੱਕ ਤੇ ਤੇਈ ਦੇ ਵਿੱਚ ਸਾਰੇ ਹੀ ਜਿਹੜੇ ਸਾਡੇ ਹੜ੍ਹ ਪੀੜਤ ਪਰਿਵਾਰ ਸਨ ਉਹਨਾਂ ਨੂੰ ਮੁਆਵਜ਼ਾ ਮਿਲਿਆ ਹੈ। ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਜਿਨ੍ਹਾਂ ਦੀ ਕੱਚੀ ਰਜਿਸਟਰੀ ਸੀ। ਇਹ ਜ਼ਰੂਰ ਮੈਂ ਇੱਥੇ ਕਲੀਅਰ ਕਰਦਾ ਜਾਵਾਂ, ਜਿਨ੍ਹਾਂ ਦੀ ਪੱਕੀ ਰਜਿਸਟਰੀ ਸੀ ਉਹਨਾਂ ਨੂੰ ਮਿਲਿਆ ਹੈ, ਕਿਉਂਕਿ ਜਿਹੜਾ ਦਰਿਆਈ ਇਲਾਕਾ ਹੁੰਦਾ ਹੈ ਉਹਦੇ ਵਿੱਚ ਕੁਝ ਇਹੋ ਜਿਹੇ ਇਲਾਕੇ ਡੁੱਬ ਜਾਂਦੇ ਆ ਜਿਨ੍ਹਾਂ ਦੀ ਰਜਿਸਟਰੀ ਕਿਸੇ ਵੀ ਕਾਸ਼ਤਕਾਰ ਦੇ ਨਾਂ ਨਹੀਂ ਹੁੰਦੀ।
ਹੂੰ ਹੂੰ ਹੂੰ
ਦੂਸਰੀ, ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਕਿ ਪਲਾਨ ਬੀ ਜਾਂ ਸੀ ਕੀ ਹੈ, ਮੈਂ ਉਹਦੇ ਵਿੱਚ ਦੱਸਦਾ ਜਾਵਾਂ ਕਿ ਜਿਵੇਂ ਪੰਜਾਬ ਸਰਕਾਰ ਵੱਲੋਂ ਇਕਹੱਤਰ ਕਰੋੜ ਰੁਪਈਆ, ਸਾਢੇ ਚਾਰ ਕਰੋੜ ਰੁਪਈਆ ਪਲੱਸ ਹੋਰ ਪੈਸੇ, ਜਿਵੇਂ ਜਿਹੜੇ ਸਾਡੀਆਂ ਜਾਨਾਂ ਕੀਮਤੀ ਗਈਆਂ ਉਹਨਾਂ ਨੂੰ ਜਿਹੜਾ ਮੁਆਵਜ਼ਾ ਵੰਡਿਆ ਗਿਆ ਐਸਡੀਆਰਐਫ ਫੰਡ ਜਿਹੜਾ ਹੁੰਦਾ ਸਟੇਟ ਦਾ, ਉਹਦੇ ਵਿੱਚੋਂ, ਜਿਹਦੀ ਕਿ ਹਰ ਸਾਲ ਆਟੋਮੈਟਿਕਲੀ ਕਿਸ਼ਤ ਆਉਂਦੀ ਆਉਂਦੀ ਹੈ।
ਹੂੰ
ਸੋ ਉਹ ਫੰਡ ਪਲੱਸ ਜਿਹੜਾ ਸੋਲਾਂ ਸੌ ਐਜ਼ ਏ ਟੋਕਨ ਸਾਨੂੰ ਮਿਲਿਆ ਸੋਲਾਂ ਸੌ ਕਰੋੜ ਰੁਪਈਆ, ਉਹ ਵਰਤ ਕੇ ਅਸੀਂ ਪੂਰੀ ਅੱਜ ਉਮੀਦ ਕਰਦੇ ਹਾਂ ਕਿ ਕੇਂਦਰ ਸਰਕਾਰ ਵੱਧ ਫੰਡ ਦੇਵੇਗਾ, ਕਿਉਂਕਿ ਅੱਜ ਮਾਣਯੋਗ ਗ੍ਰਹਿ ਮੰਤਰੀ ਨੇ ਵੀ ਆਸ਼ਵਾਸਨ ਜਿਹੜਾ ਸਾਨੂੰ ਦਵਾਇਆ ਹੈ ਕਿ ਤੁਸੀਂ ਇਹ ਪੈਸਾ ਆਲਰੇਡੀ, ਕਿਉਂਕਿ ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਈਏ ਦਾ ਤੇ ਲੱਗ ਚੁੱਕਾ ਹੈ ਅਨੁਮਾਨ, ਉਹ ਸਾਨੂੰ ਪੂਰੀ ਉਮੀਦ ਹੈ ਕਿ ਕੇਂਦਰ ਸਰਕਾਰ ਵੱਲੋਂ ਮਿਲੇਗਾ ਮਿਲੇਗਾ।
ਹੂੰ ਹੂੰ
ਕਿਉਂਕਿ ਵੇਖੋ ਇੱਥੇ ਸਤਿਕਾਰਯੋਗ ਭਾਜਪਾ ਦੇ ਬੁਲਾਰੇ ਨੇ ਕਿਹਾ ਕਿ ਇੱਕ ਪਾਸੇ ਤੁਸੀਂ ਕੇਂਦਰ ਕੋਲ ਪੈਸਾ ਮੰਗਦੇ ਜੇ, ਇੱਕ ਪਾਸੇ ਮੋਦੀ ਸਾਹਿਬ ਨੂੰ ਟਾਰਗੇਟ ਤੇ ਰੱਖਦੇ ਜੇ, ਤੇ ਮੈਂ ਭਾਜਪਾ ਦੇ ਬੁਲਾਰੇ ਨੂੰ ਦੱਸ ਦਿਆ ਜਾਵਾਂ ਕਿ ਮੋਦੀ ਸਾਹਿਬ ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਕਿਸੇ ਇੱਕ ਸਟੇਟ ਦੇ ਨਹੀਂ ਤੇ ਕਿਸੇ ਇੱਕ ਖਿੱਤੇ ਦੇ ਨਹੀਂ ਤੇ ਕਿਸੇ ਇੱਕ ਪਾਰਟੀ ਦੇ ਨਹੀਂ, ਪੰਜਾਬ ਦੇ ਵੀ ਓਨੇ ਉਹ ਪ੍ਰਧਾਨ ਮੰਤਰੀ ਨੇ ਤੇ ਪੰਜਾਬ ਆਪਣਾ ਹੱਕ ਮੰਗਦਾ ਹੈ, ਨਾ ਕਿ ਇਹ ਆਪਾਂ ਇਹ ਗੱਲ ਕਰੀਏ ਕਿ ਤੁਸੀਂ ਕੇਂਦਰ ਕੋਈ ਅਹਿਸਾਨ ਨਹੀਂ ਕਰ ਰਿਹਾ ਸਾਡੇ ਤੇ, ਕਿਉਂਕਿ ਆਲਰੇਡੀ ਜੀਐਸਟੀ ਵੀ ਅਸੀਂ ਦਿੰਦੇ ਹਾਂ, ਆਰਡੀਐਫ ਦਾ ਪੈਸਾ ਵੀ ਸਾਡਾ ਉੱਥੇ ਹੈ, ਜਿਹੜਾ ਡਿਜ਼ਾਸਟਰ ਜਦੋਂ ਆਉਂਦਾ ਹੈ ਕਿਸੇ ਵੀ ਸਟੇਟ ਦੇ ਵਿੱਚ ਤੇ ਉਹ ਵੀ ਆਲਰੇਡੀ ਕੇਂਦਰ ਨੇ ਪੈਸਾ ਦੇਣਾ ਹੁੰਦਾ ਹੈ।
ਹੂੰ ਹੂੰ
ਸੋ ਇਸ ਕਰਕੇ ਆਹ ਜਿਹੜੀਆਂ ਆਪਾਂ ਬਚਕਾਨੀਆਂ ਜੀਆਂ ਗੱਲਾਂ ਨਾ ਕਰੀਏ, ਓਨਾ ਹੀ ਕੇਂਦਰ ਸਰਕਾਰ ਹਰ ਇੱਕ ਸਟੇਟ ਜਿਹੜੀ ਹੈ ਉਹ ਹੱਕ ਰੱਖਦੀ ਹੈ ਆਪਣਾ ਆਪਣਾ, ਕਿਉਂਕਿ ਵੇਖੋ ਜੇ ਹਿਮਾਚਲ ਦੇ ਵਿੱਚ ਹੜ੍ਹ ਆਏ ਤੇ ਉੱਥੇ ਵੀ ਫੰਡ ਰਿਲੀਜ਼ ਹੋਇਆ, ਜੇ ਉੱਤਰਾਖੰਡ ਚ ਆਏ ਉੱਥੇ ਵੀ ਰਿਲੀਜ਼ ਹੋਇਆ, ਜੇ ਹੋਰ ਕਿਸੇ ਸਟੇਟ ਚ ਹੁੰਦੇ ਉੱਥੇ ਵੀ ਇਹ ਕੇਂਦਰ ਸਰਕਾਰ ਵੱਲੋਂ ਪੈਸੇ ਮਿਲਦੇ ਆ, ਤੇ ਪੰਜਾਬ ਨਾਲ ਵਿਤਕਰਾ ਕਿਉਂ? ਸਾਡੀ ਤੇ ਇਹ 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 ਡਿਮਾਂਡ ਹੈ, ਨਾ ਕਿ ਕੋਈ ਅਸੀਂ ਕਿਸੇ ਨੂੰ ਟਾਰਗੇਟ ਕਰਦੇ ਹਾਂ।
ਹੂੰ ਬਿਲਕੁਲ, ਔਰ ਡਿਮਾਂਡ ਤਾਂ ਠੀਕ ਹੈ, ਪਰ ਗੱਲ ਉਹੀ ਅੰਮ੍ਰਿਤ ਜੀ ਨੇ ਵੀ ਕਿਹਾ ਹੈ ਕਿ ਲੋਕਾਂ ਤੱਕ ਮੁਆਵਜ਼ਾ ਪਹੁੰਚੇਗਾ ਜਾਂ ਨਹੀਂ ਪਹੁੰਚੇਗਾ, ਇਹ ਵੱਡੀ ਗੱਲ ਹੈ। ਭਾਜਪਾ ਦੇ ਬੁਲਾਰੇ ਵੀ ਸਾਡੇ ਨਾਲ ਨੇ। ਜਿਸ ਤਰੀਕੇ ਦੇ ਨਾਲ ਸੰਜੇ ਜੀ ਗੱਲਬਾਤ ਹੋਈ ਹੈ ਹੋਮ ਮਿਨਿਸਟਰ ਤੇ ਸੀਐਮ ਦੀ, ਤੇ ਤੁਸੀਂ ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਵਾਰੀ ਤੁਸੀਂ ਭੁੱਲ ਜਾਓ ਕਿ ਤੁਸੀਂ ਭਾਜਪਾ ਦੇ ਬੁਲਾਰੇ ਹੋ, ਪੰਜਾਬੀ ਹੋਣ ਦੇ ਨਾਤੇ ਤੁਹਾਨੂੰ ਵੀ ਪਤਾ ਹੈ ਕਿ ਪੰਜਾਬ 'ਚ ਕਿੰਨਾ ਵੱਡਾ ਨੁਕਸਾਨ ਹੋਇਆ ਹੈ ਤੇ ਵਧੇਰੇ ਪੈਸਾ ਜਿਹੜਾ ਉਹ ਸਰ ਸੂਬਾ ਸਰਕਾਰ ਨੂੰ ਜ਼ਰੂਰ ਚਾਹੀਦਾ ਹੋਏਗਾ। ਆਪਣੇ ਲੈਵਲ ਤੇ ਪੰਜਾਬ ਭਾਜਪਾ ਕੀ ਕਰੇਗੀ?
ਦੇਖੋ, ਐਸਾ ਹੈਗਾ ਕਿ ਪੰਜਾਬੀ ਹੋਣ ਦੇ ਨਾਤੇ ਮਾਨ ਸਾਹਿਬ ਸਾਡੇ ਵੀ ਚੀਫ ਮਿਨਿਸਟਰ ਹੈ, ਸਾਡੇ ਵੀ ਮੁੱਖ ਮੰਤਰੀ ਹੈਗੀ ਹੈ, ਜਿਹੜੀ ਮਰਜ਼ੀ ਪਾਰਟੀ ਨੂੰ ਬਿਲੋਂਗ ਕਰਦੇ ਹੋਣ, ਪੰਜਾਬੀ ਹੋਣ ਦੇ ਨਾਤੇ ਸਾਨੂੰ ਮਾਨ ਸਾਹਿਬ ਤੇ ਮਾਣ ਹੈਗਾ ਵੈ।
ਹੂੰ
ਚਲੋ, ਅੱਜ ਮੈਂ ਗੱਲ ਤੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਦਾ, ਉਹਨਾਂ ਨੇ ਘੱਟੋ ਘੱਟ ਇਹ ਤੇ ਮੰਨਿਆ ਕਿ ਪ੍ਰਾਈਮ ਮਿਨਿਸਟਰ ਸਾਰੇ ਦੇਸ਼ ਦੇ ਹੁੰਦੇ ਆ। ਜਿਸ ਤਰੀਕੇ ਪ੍ਰਾਈਮ ਮਿਨਿਸਟਰ ਸਾਰੇ ਦੇਸ਼ ਦੇ ਹੁੰਦੇ ਆ ਨਾ ਭਾਈ ਸਾਹਿਬ, ਉਸੇ ਤਰੀਕੇ ਜਿਹੜਾ ਮੁੱਖ ਮੰਤਰੀ ਹੈ ਉਹ ਪੰਜਾਬੀਆਂ ਦਾ ਸਾਰਿਆਂ ਦਾ ਹੁੰਦਾ ਹੈਗਾ ਵੈ। ਜਦੋਂ ਪ੍ਰਧਾਨ ਮੰਤਰੀ ਜੀ ਪੰਜਾਬ 'ਚ ਆ ਗਏ ਸੀ ਔਰ ਆਪਾਂ ਇੱਕ ਪਾਸੇ ਹੱਕ ਦੀ ਵੀ ਗੱਲ ਕਰਨੇ ਆ, ਉਦੋਂ ਕਿਆ ਮੁੱਖ ਮੰਤਰੀ ਸਾਹਿਬ ਤੇ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਇੰਨਾ ਵੀ ਟਾਈਮ ਨਹੀਂ ਮਿਲਿਆ ਕਿ ਉਹਨਾਂ ਨੂੰ ਨਾਲ ਜਾ ਕੇ ਜਿਹੜਾ ਉਹ ਦੌਰਾ ਕਰਨ ਆਏ ਉਹਨਾਂ ਦੇ ਨਾਲ ਦੌਰਿਆ?
ਹੂੰ ਠੀਕ ਠੀਕ ਹੈ ਸੰਜੇ ਜੀ, ਸੰਜੇ ਜੀ, ਇਸ ਵੇਲੇ ਇਹ ਟਾਈਮ ਨਹੀਂ ਹੈ ਕਿ ਅਸੀਂ ਰਾਜਨੀਤੀ ਕਰੀਏ। ਇਸ ਵੇਲੇ ਜੇ ਗੱਲ ਸਾਰਥਕ ਬਣਦੀ ਹੈ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦੇ ਵਿੱਚ ਤੇ ਉਹਨੂੰ ਜ਼ਿਆਦਾ ਇੰਪੋਰਟੈਂਸ ਦੇਣੀ ਚਾਹੀਦੀ ਹੈ। ਸਮਾਂ ਮੇਰੇ ਕੋਲ ਘੱਟ ਹੈ। ਤੁਹਾਡਾ ਦੋਵਾਂ ਦਾ ਬਹੁਤ ਬਹੁਤ ਧੰਨਵਾਦ ਅੱਜ ਇਸ ਡਿਸਕਸ਼ਨ 'ਚ ਸ਼ਾਮਲ ਹੋਣ ਵਾਸਤੇ।
ਗੱਲ ਪੰਜਾਬ ਦੀ ਫਿਲਹਾਲ ਇੰਨਾ ਹੀ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।